ਲਾਈਫ ਟਾਈਮ ਤੱਕ ਦੀ ਗਾਰੰਟੀ ਕਰਕੇ ਦਿੰਨੇ ਆ ਅਸੀਂ ਕਿ ਇਹਦੀ ਚੇਸੀ ਵਿੰਗੀ ਹੋ ਜੇ, ਬੀਮ ਪੱਟਿਆ ਜਾਵੇ, ਟਰਾਲੀ ਪੂਰੀ 90 ਡਿਗਰੀ ਤੱਕ ਖੜੀ ਹੁੰਦੀ ਹੈ, ਖੜੀ ਹੋ ਕੇ ਟਰਾਲੀ ਥੱਲੇ ਨਹੀਂ ਲੱਗੂਗੀ। ਬਹੁਤ ਹੀ ਵਧੀਆ ਕੁਆਲਿਟੀ ਦਾ ਆਪਣਾ ਰੰਗ ਹੋਊਗਾ ਜੀ, ਬਹੁਤ ਹੀ ਵਧੀਆ ਕੁਆਲਿਟੀ ਦੇ ਆਪਣੇ ਸਟਿੱਕਰ ਲੱਗੇ ਹੋਏ ਆ। ਨਾ ਤਾਂ ਪਾਣੀ ਨਾਲ ਪੱਟੇ ਜਾਣ, ਨਾ ਕੋਈ ਧੁੱਪ ਨਾਲ ਫੇਟ ਹੋਣ ਜੀ। ਇਹ ਲੌਕ ਹੈ ਜੀ, ਇਹ ਨਹੀਂਗਾ ਵੀ ਤੁਹਾਡਾ ਤੁਰੀ ਜਾਂਦੀ ਟਰਾਲੀ ਦਾ ਕੋਈ ਲੌਕ ਨਿਕਲ ਜੂਗਾ ਜਾਂ ਕੋਈ ਦਿੱਕਤ ਆ ਜੂ। ਪ੍ਰੈਸ਼ਰ ਵਾਲਾ ਡਾਲੇ ਤੁਸੀਂ ਬੜੇ ਆਸਾਨੀ ਨਾਲ ਲਾ ਸਕਦੇ ਹੋ ਤੇ ਬੜੇ ਆਸਾਨੀ ਨਾਲ ਖੋਲ ਸਕਦੇ ਹੋ।
Hello friend, welcome to YouTube channel. आज हम एक नहीं, दो नहीं, तीन तीन ट्रालियां लेकर आए हैं।
13 ਬਾਏ 7 ਦਾ ਡਬਲ ਟਾਇਰ ਦਾ ਟਰਾਲਾ ਜੀ, 12 ਬਾਏ 6.25 ਦੀ ਸਿੰਗਲ ਟਾਇਰ ਟਰਾਲੀ ਆ ਗਈ ਜੀ। ਉਹ ਆਪਣੀ ਆ ਗਈ ਜੀ ਸਿੰਗਲ ਟਾਇਰ ਦੀ 11 ਬਾਏ 6 ਦੀ ਟਰਾਲੀ। ਤਿੰਨੋਂ ਅਲੱਗ-ਅਲੱਗ ਕਲਰ ਦੇ ਵਿੱਚ ਆ ਜੀ।
एक का कलर है ब्लू, एक का कलर है ग्रीन, एक का कलर है रेड।
ਇਹ ਟਰਾਲਾ ਜੀ 3630 tractor ਦੇ ਕਲਰ ਦੇ ਵਿੱਚ ਆ ਗਿਆ ਜੀ। ਇਹ ਇੱਕ ਸਿੰਗਲ ਟਾਇਰ ਟਰਾਲੀ ਜੀ, ਇਹ johndeere ਦੇ ਕਲਰ ਦੇ ਵਿੱਚ ਆ ਗਈ। ਇਹਦੀ ਥੋੜੀ ਲੁੱਕ ਚੇਂਜ ਕੀਤੀ ਆਪਾਂ ਤੁਹਾਨੂੰ ਦਿਖਾਉਣੇ ਆ। ਜਿਹੜੀ ਇਹ ਟਰਾਲੀ ਹੈ ਜੀ, ਇਹਦਾ ਆਪਾਂ ਬਹੁਤ ਹੀ ਪਿਆਰਾ ਇਹ ਕਲਰ ਕੀਤਾ। ਸਾਨੂੰ ਕਮੈਂਟ ਕਰਕੇ ਦੱਸੋ ਕਿ ਇਹ ਕਲਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਇਹ ਹਰੇਕ tractor ਦੇ ਮਗਰ ਵੀ ਅਟੈਚ ਹੁੰਦੀ ਹੈ। ਬਾਕੀ ਕਲਰ ਵੀ ਬਹੁਤ ਪਿਆਰਾ ਇਹਦਾ ਜੀ।
Red colour my favourite. आपका जो फेवरेट कलर है वो कमेंट में बताओ।
ਇਹਦੀ ਗਾਟੇ ਦੀ ਲੰਬਾਈ ਜੀ 4 ਫੁੱਟ ਆ ਜੀ। ਤਾਂ ਆਮ ਨਾਰਮਲ ਟਰਾਲੀ ਦੀ 3.5 ਫੁੱਟ ਹੁੰਦੀ ਆ, ਇਹਦੀ ਸਾਡੀ ਟਰਾਲੀ ਦੀ ਲੰਬਾਈ 4 ਫੁੱਟ ਆ। ਇਹਦਾ ਗਾਟਾ ਥੋੜਾ ਜਿਹਾ ਸਲਿਮ ਕਰਤਾ ਪਹਿਲਾਂ ਵਾਲੀ ਟਰਾਲੀ ਨਾਲੋਂ। ਆਏ ਤੁਹਾਨੂੰ ਉਸ ਟਰਾਲੀ ਦਾ ਦਿਖਾਉਣੇ। ਇਹ ਟਰਾਲੀ ਦਾ ਗਾਟਾ ਇੱਥੋਂ ਥੋੜਾ ਸਲਿਮ ਕਰਤਾ ਆਪਾਂ ਜੀ। ਜਿਹੜੀ ਪਹਿਲਾਂ ਵਾਲੇ ਮਾਡਲ ਦੀ ਥੋੜੀ ਟਰਾਲੀ ਸੀ, ਉਹ ਸਾਡੇ ਜੀ ਗਾਟਾ ਇਸ ਤਰ੍ਹਾਂ ਸੀਗਾ ਜੀ। ਗਾਟਾ ਉਹ ਵੀ 4 ਫੁੱਟ ਸੀਗਾ, ਇਹਦੇ ਨਾਲੋਂ ਉਹਦੀ ਲੁੱਕ ਥੋੜੀ ਜਿਹੀ ਆਪਾਂ ਚੇਂਜ ਕਰਤੀ ਜੀ, ਥੋੜਾ ਸਲਿਮ ਹੋਰ ਹੋ ਗਿਆ ਗਾਟਾ। ਤੇ ਲੱਗਦਾ ਵੀ ਉਹਦਾ ਗਾਟਾ ਥੋੜਾ ਮੋਟਾ ਜੀ, ਇਹਦਾ ਗਾਟਾ ਬਹੁਤ ਜ਼ਿਆਦਾ ਸਲਿਮ ਹੋ ਗਿਆ। ਬਾਕੀ ਲੁੱਕ ਦੇਖੋ ਜੀ, ਥੋੜੀ ਆਪਾਂ ਅੱਗੋਂ ਮਾਡਲ ਚੇਂਜ ਕਰਤਾ। ਇਹ ਨਵੇਂ ਮਾਡਲ ਦੇ ਵਿੱਚ ਥੋੜੀ ਸ਼ੇਪ ਇਹਦੀ ਅੱਗੋਂ ਥੋੜੀ ਲੁੱਕ ਆਪਾਂ ਹੋਰ ਚੇਂਜ ਕਰਤੀ ਜੀ। ਬਾਕੀ ਫੀਚਰ ਹੈ ਜਿਹੜੇ ਉਹ ਤਿੰਨਾਂ ਦੇ ਬਿਲਕੁਲ ਸੇਮ ਹੈ ਜੀ। ਟਰਾਲੀ ਪੂਰੀ 90 ਡਿਗਰੀ ਤੱਕ ਖੜੀ ਹੁੰਦੀ ਹੈ, ਖੜੀ ਹੋ ਕੇ ਟਰਾਲੀ ਥੱਲੇ ਨਹੀਂ ਲੱਗੂਗੀ। ਇਹਦੇ ਜੋ ਆ ਜੀ ਗੱਟ ਆ, ਇਹਦੇ ਨੀਚੇ ਤੇ ਪੱਤਰਾ ਲੱਗਿਆ ਹੋਇਆ, ਇਹਦੇ ਵਿੱਚ ਹੁੱਕ ਆ ਗਈ ਹੈ ਜੀ। ਇੱਕ ਜਿਹੜੀ ਆਪਾਂ ਨੀਚੇ ਗ੍ਰਿਲ ਬਣਾਉਣੇ ਆ, ਗ੍ਰਿਲ ਦੇ ਵਿੱਚ ਬੀਮ ਆ ਗਿਆ, ਚੱਸੀ ਆ ਗਈ, ਆਟੋਮੈਟਿਕ ਲੌਕ ਆ ਗਿਆ, ਡਹੀ ਵਿੱਚ ਆ ਗਈ ਹੈ ਜੀ, ਹੁੱਕ ਵਿੱਚ ਆ ਗਈ ਆ। ਇਹਦੀ ਬੁਨਿਆਦ ਇੰਨੀ ਆ, ਲਾਈਫ ਟਾਈਮ ਤੱਕ ਦੀ ਗਾਰੰਟੀ ਕਰਕੇ ਦਿੰਨੇ ਆ ਅਸੀਂ ਕਿ ਇਹਦੀ ਚੇਸੀ ਵਿੰਗੀ ਹੋ ਜੇ, ਬੀਮ ਪੱਟਿਆ ਜਾਵੇ, ਇਹਦੀ ਕੁਆਲਿਟੀ ਬਣਦੀ ਹੈ, ਫਿਨਿਸ਼ਿੰਗ ਬਣਦੀ ਹੈ। ਤੁਸੀਂ ਇਹਦੀ ਲੁੱਕ ਦੇਖੋ, ਲੁੱਕ ਵੀ ਇਹਦੇ ਨਾਲ ਚੇਂਜ ਹੋ ਜਾਂਦੀ ਹੈ। ਇਹਦੇ ਵਿੱਚ ਹੀ ਡਹੀ ਆ ਗਈ, ਹੁੱਕ ਵੀ ਆ ਗਈ, ਸਾਰਾ ਕੁਝ ਇਹਦੇ ਵਿੱਚ ਆ ਗਿਆ ਜੀ। ਮੇਰੇ ਜੋ ਭੈਣ ਭਰਾ ਕਹਿੰਦੇ ਆ ਵੀ ਜੋ ਟਰਾਲੀ ਫੋਟੋ ਦੇ ਵਿੱਚ ਅਲੱਗ ਹੁੰਦੀ ਹੈ, ਵੀਡੀਓ ਦੇ ਵਿੱਚ ਅਲੱਗ, ਦੇਖਣ ਤੇ ਅਲੱਗ, ਤੁਸੀਂ ਆ ਕੇ ਵੀ ਸਾਡੇ ਕੋਲੇ ਵਿਜ਼ਿਟ ਕਰੋ, ਦੇਖੋ ਟਰਾਲੀ ਬਿਲਕੁਲ ਜੋ ਵੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ ਉਹੀ ਸਾਨੂੰ ਸਾਡੀ ਦੁਕਾਨ ਤੇ ਮਿਲੂਗੀ ਤੁਹਾਨੂੰ। ਡਹੀ ਐਡਜਸਟੇਬਲ ਆ ਗਈ, ਪੰਪ ਵਾਲੀ ਪਾਈਪ ਲੌਕ ਦੇ ਵਿੱਚ ਆ ਗਈ ਜੀ, ਟੂਲ ਆਟੋਮੈਟਿਕ ਆ ਜੀ।
ਟੂਲ ਦੇ ਉੱਪਰ ਲੋਗੋ ਆ ਗਿਆ ਜੀ। ਬੈੱਡ 2.5 ਫੁੱਟ ਆ ਗਿਆ ਜੀ। ਥੋੜੀ ਜਿਹੀ ਲੁੱਕ ਚੇਂਜ ਕੀਤੀ ਹੈ, ਥੋੜੇ ਜਿਹੇ ਲੋਗੋ ਇਹਦੇ ਵਿੱਚ ਹੋਰ ਚੇਂਜ ਕਰਤੇ ਜੀ। ਬਾਕੀ 11 ਬਾਈ 6 ਦੀ ਦੇ ਉੱਪਰ ਤਰਪਾਲ ਪਾਉਣ ਵਾਸਤੇ ਆਪਾਂ ਪਾਈਪ ਵੀ ਦਿੱਤੀ ਗਈ ਹੈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਆਪਣਾ ਰੰਗ ਹੋਊਗਾ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਆਪਣੇ ਸਟਿੱਕਰ ਲੱਗੇ ਹੋਏ ਆ। ਸਟਿੱਕਰ ਆ ਜੀ, ਵਾਟਰਪ੍ਰੂਫ ਸਟਿੱਕਰ ਆ ਸਾਰੇ, ਬਹੁਤ ਹੀ ਵਧੀਆ ਕੁਆਲਿਟੀ ਦੇ ਸਟਿੱਕਰ ਆ। ਇਹ ਨਹੀਂ ਵੀ ਰੰਗ ਫੇਟ ਹੋਣਗੇ। ਤੁਸੀਂ ਹੋਰ ਟਰਾਲੀਆਂ ਤੇ ਦੇਖਦੇ ਹੋਵੋਗੇ ਕੋਈ ਲਿਖਾਈ ਕੀਤੀ ਹੁੰਦੀ, ਸਟਿੱਕਰ ਲੱਗੇ ਹੁੰਦੇ ਆ, ਉਹਨਾਂ ਨਾਲੋਂ ਬਹੁਤ ਹੀ ਚੰਗੀ ਕੁਆਲਿਟੀ ਦੇ ਸਟਿੱਕਰ ਲੱਗੇ ਹੁੰਦੇ ਆ ਆਪਣੇ। ਨਾ ਤਾਂ ਪਾਣੀ ਨਾਲ ਪੱਟੇ ਜਾਣ, ਨਾ ਕੋਈ ਧੁੱਪ ਨਾਲ ਫੇਟ ਹੋਣ ਜੀ। ਮੁੱਛ ਦਾ ਲੋਗੋ ਵੀ ਆਪਾਂ ਪਹਿਲਾਂ ਨਾਲੋਂ ਥੋੜਾ ਚੇਂਜ ਕਰਤਾ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਪੌੜੀ ਜੀ। ਪੌੜੀ ਦੀ ਵੀ ਆਪਾਂ ਲੁੱਕ ਥੋੜੀ ਚੇਂਜ ਕਰਤੀ ਹੈ ਜੀ ਪਹਿਲਾਂ ਨਾਲੋਂ। ਬਾਕੀ ਕਲਰ ਦੀ ਫਿਨਿਸ਼ਿੰਗ ਦੇਖੋ ਤੁਸੀਂ, ਕੁਆਲਿਟੀ ਦੇਖੋ ਜੀ। ਬਾਕੀ ਬੈੱਡ ਵਾਲੇ ਕੈਚਰ ਆ ਗਏ ਆ ਜੀ। ਬੈੱਡ ਲਾਉਣਾ ਕਰਨਾ ਬਹੁਤ ਹੀ ਸੌਖਾ ਜੀ। ਇਧਰੋਂ ਇਹਦੇ ਜੀ ਬਹੁਤ ਹੀ ਪਿਆਰੇ ਕੁੰਡੇ ਆਪਾਂ ਤਿਆਰ ਕਰਵਾਏ ਆ ਜੀ। ਬੈੱਡ ਦੋਨਾਂ ਤੇ 2.5 ਫੁੱਟ ਆ ਜੀ। ਇਹ ਡਾਲੇ ਵਾਲਾ ਲੌਕ ਆ ਗਿਆ ਜੀ, ਆਟੋਮੈਟਿਕ ਲੌਕ। ਤੁਸੀਂ ਡਾਲੇ ਨੂੰ ਉਧਰੋਂ ਖੋਲ ਕੇ ਇੱਧਰ ਛੱਡ ਦਿਓ, ਇਹਦੇ ਵਿੱਚ ਆਟੋਮੈਟਿਕ ਲੌਕ ਹੋਊਗਾ ਜੀ। ਇਹ ਲੌਕ ਆ ਜੀ। ਇਹ ਨਹੀਂਗਾ ਵੀ ਤੁਹਾਡਾ ਤੁਰੀ ਜਾਂਦੀ ਟਰਾਲੀ ਦਾ ਕੋਈ ਲੌਕ ਨਿਕਲ ਜੂਗਾ ਜਾਂ ਕੋਈ ਦਿੱਕਤ ਆ ਜੂਗੀ, ਬੜੀ ਆਸਾਨੀ ਨਾਲ ਲੱਗਦਾ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਲੇ ਨਹੀਂ ਪੈਂਦੀ ਇਹਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਉਧਰੋਂ ਬੁਸ਼ਾਂ ਦੇ ਵਿੱਚੋਂ ਉਹਦਾ ਵਜਨ ਲੂਜ਼ ਹੋ ਜੂਗਾ ਜੀ, ਇਹਦੇ ਵਿੱਚੋਂ ਭਾਰ ਆ ਜੂਗਾ। ਬਾਕੀ ਟਾਇਰਾਂ ਦੇ ਆਪਾਂ ਵੀਲ ਕੱਪ ਚੜਾਏ ਹੋਏ, ਇਹ ਨਾਰਮਲੀ ਆ ਗਏ ਜੀ। ਜਿਹੜੇ ਟਾਪੇ ਆ ਜੀ, ਟਾਪਿਆਂ ਦੇ ਕੋਈ ਨਟ ਨਹੀਂ ਦਿੱਤਾ ਜੀ, ਚਿੱਠੀ ਨਹੀਂ ਦਿੱਤੀ ਹੋਈ ਹੈ। ਬੜੇ ਆਸਾਨੀ ਨਾਲ ਤੁਸੀਂ ਟਾਇਰ ਚੇਂਜ ਕਰ ਸਕਦੇ ਹੋ। ਬਾਕੀ ਗਲਨ ਤੋਂ ਇਹਨਾਂ ਦੇ ਜੀ ਆਪਾਂ ਬੰਦ ਕੀਤੇ ਹੋਏ ਆ ਟਾਇਰਾਂ ਦੇ ਬਕਸੇ, ਜੋ ਕਿ ਤੁਸੀਂ ਕੋਈ ਵੀ ਟਰਾਲੀ ਤੇ ਰੇਤਾ ਮਿੱਟੀ ਨਹੀਂ ਖੜੂਗਾ ਜੀ। ਜੋ ਡਾਲਾ ਆਪਣਾ ਜੀ, ਡਾਲਾ ਬੁਸ਼ਾਂ ਦੇ ਵਿੱਚ ਲੱਗਿਆ ਹੋਇਆ ਜੀ। ਪੈਨ ਕੱਢੋ ਜੀ, ਗਰੀਸ ਕਰੋ ਪ੍ਰੋਪਰ ਵਧੀਆ, ਇਹਦੇ ਵਿੱਚ ਕੋਈ ਪਲੇ ਨਹੀਂ ਪਊਗੀ। ਜੋ ਲੌਕ ਆਪਾਂ ਆਪਦਾ ਖੁਦ ਤਿਆਰ ਕਰਦੇ ਹਾਂ ਜੀ, ਇਹਦੀ ਕੋਈ ਵੀ ਰਿਪੇਅਰ ਨਹੀਂ ਜੀ, ਬਹੁਤ ਹੀ ਆਸਾਨੀ ਨਾਲ ਲੱਗ ਜਾਂਦਾ ਜੀ। ਇਸ ਟਰਾਲੀ ਦਾ ਉੱਪਰਲਾ ਡਾਲਾ ਜੋ ਆਪਾਂ ਸਾਈਡ ਤੇ ਦਿੱਤਾ ਹੋਇਆ ਜੀ, ਇਹਦਾ ਡਾਲਾ ਆਪਾਂ ਸ਼ੌਕਰਾਂ ਤੇ ਕੀਤਾ ਹੋਇਆ ਜੀ। ਇਹਦਾ ਡਾਲਾ ਸਾਈਡ ਤੇ ਖੋਲ ਕੇ ਉੱਪਰ ਤਰਪਾਲ ਪਾਉਣ ਨੂੰ ਪਾਈਪ ਦਿੱਤੀ ਗਈ ਹੈ ਜੀ। ਇਹਦਾ ਡਾਲਾ ਸ਼ੌਕਰਾਂ ਦੇ ਵਿੱਚ ਆ ਗਿਆ ਜੀ। ਇਹਦੇ ਬੜੇ ਆਸਾਨੀ ਨਾਲ ਤੁਸੀਂ ਉੱਪਰ ਇਹਨੂੰ ਚੱਕ ਸਕਦੇ ਹੋ। ਤੁਹਾਨੂੰ ਦਿਖਾਉਣੇ ਖੋਲ ਕੇ ਜੀ। ਉਹਦਾ ਡਾਲਾ ਸ਼ੌਕਰਾਂ ਤੇ ਸੀਗਾ ਦੋਨਾਂ ਦਾ ਟਰਾਲੀਆਂ ਦਾ ਜੀ। ਇਹਦਾ ਡਾਲਾ ਸਾਈਡ ਤੇ ਆ, ਇਹ ਵੀ ਤੁਹਾਨੂੰ ਖੋਲ ਕੇ ਦਿਖਾਉਣੇ ਆ ਜੀ। ਇਹ ਵੀ ਬੜੀ ਆਸਾਨੀ ਨਾਲ ਖੁੱਲਦਾ ਜੀ। ਇਹ ਦੋਨੋਂ ਹੀ ਸਾਈਡ ਤੇ ਚਲੇ ਜਾਂਦੇ ਆ ਜੀ। ਹਾਂਜੀ, ਇਹ ਸਾਈਡ ਤੇ ਆ ਗਿਆ। ਬਾਕੀ ਜੋ ਵੀ ਤੁਹਾਨੂੰ ਪਸੰਦ ਲੱਗੇ ਜੀ, ਸ਼ੌਕਰਾਂ ਦੇ ਉੱਪਰ ਡਾਲਾ, ਬਿਨਾਂ ਸ਼ੌਕਰਾਂ ਤੋਂ ਜਾਂ ਡਾਲਾ ਸਾਈਡ ਤੇ, ਤੁਸੀਂ ਆਰਡਰ ਤੇ ਜੋ ਵੀ ਕਹਿ ਕੇ ਆਪਾਂ ਤਿਆਰ ਕਰਵਾ ਸਕਦੇ ਹਾਂ। ਇਹ 12 ਬਾਈ 6.25 ਦੀ ਟਰਾਲੀ ਆ ਗਈ ਸਿੰਗਲ ਟਾਇਰ ਦੇ ਵਿੱਚ ਜੀ, 11 ਬਾਈ 6 ਦੀ ਆ ਗਈ ਜੀ, ਤੇ 13 ਬਾਈ 7 ਦਾ ਡਬਲ ਟਾਇਰ ਦੇ ਵਿੱਚ ਟਰਾਲਾ ਆ ਗਿਆ। ਇਹ ਪ੍ਰੈਸ਼ਰ ਵਾਲਾ ਡਾਲੇ ਤੁਸੀਂ ਬੜੇ ਆਸਾਨੀ ਨਾਲ ਲਾ ਸਕਦੇ ਹੋ ਤੇ ਬੜੇ ਆਸਾਨੀ ਨਾਲ ਖੋਲ ਸਕਦੇ ਹੋ।
ਇਹਦੇ ਮਿਲਟਰੀ ਕੁੰਡੇ ਦਿੱਤੇ ਗਏ ਆ ਜੀ। ਹੁੱਕਾ, ਹੁੱਕੇ ਦੀ ਉੱਪਰੋਂ ਕਿੱਲੀ ਪੈਂਦੀ ਆ, ਬਾਹਰ ਦਿੱਤੀ ਗਈ ਆ। ਬਾਕੀ ਡਾਲਾ ਇਹਦਾ ਵੀ ਸਾਈਡ ਦੇ ਉੱਪਰ ਹੀ ਹੈ ਜੀ। ਇਹਦਾ ਵੀ ਬੇਟਾ ਜੋ ਸ਼ੌਕਰਾਂ ਦੇ ਵਿੱਚ ਹੀ ਹੈ ਜੀ। ਇਹਦੇ ਵਿੱਚ ਡਰਿੰਕ ਬਾਕਸ ਦਿੱਤਾ ਗਿਆ ਜੀ। ਕੋਈ ਵੀ ਤੁਸੀਂ ਪਾਣੀ ਦੀ ਬੋਤਲ ਕੁਝ ਵੀ ਤੁਸੀਂ ਰੱਖ ਸਕਦੇ ਹੋ ਸੇਫਲੀ। ਇਹਦੇ ਵਿੱਚ ਲੌਕ ਵੀ ਦਿੱਤਾ ਗਿਆ ਜੀ, ਬੜੀ ਆਸਾਨੀ ਨਾਲ ਲੌਕ ਲੱਗਦਾ ਜੀ। ਬਾਕੀ ਇਹਦੇ ਆਟੋਮੈਟਿਕ ਡਾਲੇ ਵਾਲਾ ਲੌਕ ਆ ਗਿਆ ਜੀ। ਜੇ ਤੁਸੀਂ ਟਾਇਰ ਵੀ ਚੇਂਜ ਕਰਨਾ ਤਾਂ ਬੜੀ ਆਸਾਨੀ ਨਾਲ ਤੁਹਾਡੇ ਟਾਇਰ ਬਦਲ ਸਕਦੇ ਹੋ, ਬੜੀ ਆਸਾਨੀ ਨਾਲ ਖੁੱਲੂਗਾ ਜੀ। ਬਾਕੀ ਇਹਦੇ ਰੇਤਾ ਮਿੱਟੀ ਪੈਣ ਤੋਂ ਜੀ ਆਪਾਂ ਅੱਗੋਂ ਪਿੱਛੋਂ ਬਿਲਕੁਲ ਪ੍ਰੋਪਰ ਬੰਦ ਕੀਤਾ ਗਿਆ ਜੀ। ਡਬਲ ਟਾਇਰ ਦਾ ਟਰਾਲਾ ਆ ਗਿਆ ਜੀ, 13 ਬਾਈ 7 ਦਾ ਟਰਾਲਾ ਆ ਗਿਆ ਜੀ।
ਸਾਡੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰੋ। ਕਮੈਂਟ ਕਰਨਾ ਭੁੱਲਿਓ ਨਾ। Bye bye.